ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਪੁਲਿਸ ਵੱਲੋਂ ਲਗਾਤਾਰ ਸਖਤੀ ਵਰਤੀ ਜਾ ਰਹੀ ਹੈ, ਖਾਸ ਕਰ ਇੰਟਰਸਟੇਟ ਨਾਕਿਆਂ ਤੇ। ਇੰਟਰਸਟੇਟ ਨਾਕਿਆਂ ਤੇ ਹਰ ਆਉਣ ਜਾਣ ਵਾਲੇ ਵਾਹਨਾਂ ਨੂੰ ਚੈਕਿੰਗ ਦੇ ਦੌਰਾਨ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਹੈ, ਤਾਂ ਜੋ ਨਸ਼ੇ ਦੇ ਤਸਕਰਾਂ ਅਤੇ ਹੋਰ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਦਾ ਮੌਕਾ ਨਾ ਮਿਲੇ। ਪੁਲਿਸ ਵੱਲੋਂ ਲਗਾਤਾਰ ਲਗਾਏ ਜਾ ਰਹੇ ਇੰਟਰਸਟੇਟ ਨਾਕਿਆਂ ਦੇ ਦੌਰਾਨ ਪਠਾਨਕੋਟ ਤੇ ਸੁਜਾਨਪੁਰ ਦੇ ਅਧੀਨ ਆਉਂਦੇ ਮਾਧੋਪੁਰ ਵਿਖੇ ਚੈਕਿੰਗ ਦੇ ਦੌਰਾਨ ਪੁਲਿਸ ਨੂੰ ਬਾਰਾਂ ਕਿਲੋ ਭੁੱਕੀ ਬਰਾਮਦ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੁਜਾਨਪੁਰ ਦੇ ਪੁਲਿਸ ਅਧਿਕਾਰੀ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਚੈਕਿੰਗ ਵੀ ਵਧਾਈ ਗਈ ਹੈ ਤੇ ਚੈਕਿੰਗ ਇੰਟਰਸਟੇਟ ਨਾਕਿਆਂ ਤੇ ਬੜੀ ਗੰਭੀਰਤਾ ਨਾਲ ਹੋ ਰਹੀ ਹੈ, ਜਿਸ ਦੇ ਚਲਦਿਆਂ ਅੱਜ ਉਹਨਾਂ ਨੂੰ ਮਾਧੋਪੁਰ ਤੋਂ ਇੱਕ ਗੱਡੀ ਦੀ ਚੈਕਿੰਗ ਦੇ ਦੌਰਾਨ ਬਾਰਾਂ ਕਿਲੋ ਉੱਥੋਂ ਉਹਨਾਂ ਨੂੰ ਭੁੱਕੀ ਬਰਾਮਦ ਹੋਈ ਅਤੇ ਨਾਲ ਹੀ ਉਹਨਾਂ ਨੇ ਮਾਮਲਾ ਦਰਜ ਕਰਕੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਜੀ, ਇਹ ਕੱਲ੍ਹ ਸਾਡੀ ਪੁਲਿਸ ਪਾਰਟੀ ਇਸ ਸੁਸ਼ੀਲ ਜੀ ਵੱਲੋਂ ਆਪਣੇ ਪੁਲਿਸ ਪਾਰਟੀ ਸਮੇਤ ਮਾਧੋਪੁਰ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਰੂਟੀਨ ਚੈਕਿੰਗ ਕਰਦਿਆਂ ਹੀ ਇੱਕ ਗੱਡੀ ਆਈ ਹੈ ਜੰਮੂ ਸਾਈਡ ਤੋਂ, ਟਾਟਾ ਸੁਮੋ। ਜਦੋਂ ਉਹਨੂੰ ਰੋਕਿਆ ਤੇ ਉਹਦੇ ਵਿੱਚੋਂ ਉਹ ਬੰਦਾ ਉਹ ਥੋੜ੍ਹਾ ਘਬਰਾ ਗਿਆ ਤੇ ਜਦੋਂ ਗੱਡੀ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਤੇ ਉਹਦੇ ਵਿੱਚ ਸਾਨੂੰ ਬਾਰਾਂ ਕਿਲੋ ਭੁੱਕੀ ਮਿਲੀ ਹੈ ਤੇ ਉਹਦਾ ਉਹਦੇ ਨਾਲ ਉਹਦੀ ਘਰ ਵਾਲੀ ਵੀ ਉਹਦੇ ਨਾਲ ਸੀ, ਜਿਹਨੂੰ ਪਤਾ ਸੀ ਸਾਰਾ। ਤੇ ਅਸੀਂ ਦੋਨਾਂ ਦੀ ਅਰੈਸਟ ਪਾ ਕੇ ਤੇ ਜਿਹੜੀ ਇਹਨਾਂ ਦੇ ਖਿਲਾਫ ਆਪਾਂ ਪਰਚਾ ਦਰਜ ਕੀਤਾ ਹੈ ਤੇ ਰਿਕਵਰੀ ਕੀਤੀ ਹੈ ਜੀ।
ਸਰ, ਇਹਨਾਂ ਖਿਲਾਫ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਹਾਂਜੀ, ਇਹਦੇ ਜਿਹੜਾ ਇਹ ਬੰਦਾ ਹੈ, ਇਹਦੇ ਖਿਲਾਫ, ਇਹ ਟਾਂਡੇ ਦਾ ਰਹਿਣ ਵਾਲਾ ਆ, ਹੁਸ਼ਿਆਰਪੁਰ ਦਾ, ਹਰਜੀਤ ਸਿੰਘ। ਇਹਦੇ ਖਿਲਾਫ ਪਹਿਲਾਂ ਵੀ ਭੁੱਕੀ ਦਾ ਹੀ ਮਾਮਲਾ ਦਰਜ ਹੈ। ਪੰਦਰਾਂ ਪੰਦਰਾਂ ਕਿਲੋ ਭੁੱਕੀ ਰਿਕਵਰ ਹੋਈ ਇਹਦੇ ਕੋਲ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.